ਕੀਰਤਪੁਰ ਸਾਹਿਬ ਦੇ ਪਤਾਲਪੁਰੀ ਚੌਂਕ ਵਿੱਚ ਤੜਕਸਾਰ ਵੱਡਾ ਸੜਕ ਹਾਦਸਾ ਵਾਪਰ ਗਿਆ, ਜਿਸ ਦੌਰਾਨ ਇੱਕ ਸਿਲੰਡਰਾਂ ਦੇ ਨਾਲ ਭਰਿਆ ਟਰੱਕ ਪਲਟ ਗਿਆ। ਟਰੱਕ ਪਲਟਣ ਤੋਂ ਬਾਅਦ ਕਈ ਸਿਲੰਡਰ ਨੂੰ ਵੀ ਅੱਗ ਪੈ ਗਈ। ਮੌਕੇ ਤੇ ਰਾਹਗੀਰਾਂ ਵੱਲੋਂ ਬਚਾਅ ਕਾਰਜ ਸ਼ੁਰੂ ਕੀਤੇ ਗਏ। ਫਾਇਰ ਬ੍ਰਿਗੇਡ ਵਿਭਾਗ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਵਿਭਾਗ ਦੇ ਕਰਮਚਾਰੀਆਂ ਨੇ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ ਟਰੱਕ ਦਾ ਚਾਲਕ ਟਰੱਕ ਵਿੱਚ ਹੀ ਫਸ ਗਿਆ ਸੀ, ਜਿਸ ਨੂੰ ਤਕਰੀਬਨ ਇੱਕ ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਲੋਕਾਂ ਵੱਲੋਂ ਬਾਹਰ ਕੱਢਿਆ ਗਿਆ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀ ਵੀ ਪਹੁੰਚੇ, ਜਿਨ੍ਹਾਂ ਵੱਲੋਂ ਡਰਾਈਵਰ ਨੂੰ ਫਸਟ ਏਡ ਦੇਣ ਤੋਂ ਬਾਅਦ ਹਸਪਤਾਲ ਪਹੁੰਚਾਇਆ ਗਿਆ। ਡਰਾਈਵਰ ਦੇ ਦੱਸਣ ਮੁਤਾਬਕ ਉਹ ਦਿੱਲੀ ਤੋਂ ਆ ਰਿਹਾ ਸੀ ਤੇ ਨੰਗਲ ਵੱਲ ਨੂੰ ਜਾ ਰਿਹਾ ਸੀ। ਉਹ ਆਕਸੀਜਨ ਦੇ ਖਾਲੀ ਸਿਲੰਡਰ ਲੈ ਕੇ ਜਾ ਰਿਹਾ ਸੀ ਤੇ ਉਸਨੇ ਨੰਗਲ ਤੋਂ ਗੈਸ ਭਰਾਉਣੀ ਸੀ, ਪਰੰਤੂ ਕੀਰਤਪੁਰ ਸਾਹਿਬ ਦੇ ਕੋਲ ਉਸਦਾ ਟਰੱਕ ਬੇਕਾਬੂ ਹੋ ਕੇ ਪਲਟ ਗਿਆ। ਉਸਦੇ ਦੱਸਣ ਮੁਤਾਬਕ ਸਿਲੰਡਰਾਂ ਵਿੱਚ ਥੋੜ੍ਹੀ ਬਹੁਤੀ ਗੈਸ ਸੀ, ਜਿਸ ਕਾਰਨ ਇਹਨਾਂ ਸਿਲੰਡਰਾਂ ਨੂੰ ਵੀ ਅੱਗ ਪੈ ਗਈ। ਪਰੰਤੂ ਰਾਹਤ ਵਾਲੀ ਖਬਰ ਇਹ ਰਹੀ ਕਿ ਬਹੁਤੇ ਸਿਲੰਡਰ ਖਾਲੀ ਸਨ ਤੇ ਅੱਗ ਜ਼ਿਆਦਾ ਨਹੀਂ ਲੱਗੀ।
ਸੁਰੱਖਿਅਤ ਬਾਹਰ ਕੱਢ ਲਿਆ ਗਿਆ ਜੀ।
ਜਿਹੜੀ ਅੱਗ ਲੱਗੀ ਹੋਈ ਸੀ, ਕਿਵੇਂ ਜੀ ਉਹ?
ਅੱਛਾ ਜੀ, ਕਿਵੇਂ ਹਾਦਸਾ ਕਾਬੂ ਪੈ ਗਿਆ ਆਪ?
ਇਹ ਸਾਰੇ ਗੈਸਾਂ ਦੀ ਗੈਸ ਦੀ ਅੱਗ ਹੈ ਜੀ। ਉਹ ਕਹਿੰਦਾ ਵੀ ਡਰਾਈਵਰ ਦੇ ਕਹਿਣ ਦੇ ਮੁਤਾਬਕ ਇਹਦੇ ਵਿੱਚ ਜੋ ਵੀ ਰਹਿੰਦੀ ਖੂੰਹਦੀ ਗੈਸ ਹੈ, ਉਹੀ ਨਿਕਲ ਰਹੀ ਹੈ ਤੇ ਬਾਕੀ ਤਾਂ ਜੋ ਅੱਗ ਲੱਗੀ ਸੀ, ਉਹ ਆਪਾਂ ਕੰਟਰੋਲ ਕਰ ਲਈ ਜੀ।
ਡਰਾਈਵਰ ਹੁਣ ਸੁਰੱਖਿਅਤ ਹੈ?
ਡਰਾਈਵਰ ਸੁਰੱਖਿਅਤ ਹੈ ਜੀ, ਉਹਨਾਂ ਨੂੰ ਐਸਐਸ ਫੋਰਸ ਲੈ ਕੇ ਗਈ।
ਇਹ ਜਿਹੜਾ ਹੈ ਨਾ ਇੱਕ ਗੈਸ ਦਾ ਟਰਾਲਾ ਆ ਰਿਹਾ ਸੀਗਾ ਆਪਣਾ ਬੁੰਗਾ ਸਾਈਡ ਤੋਂ। ਇਹ ਜਦੋਂ ਸਾਢੇ ਕੁ ਪੰਜ ਵਜੇ ਇੱਥੇ ਕਿਤੇ ਅ, ਜਾਣੀ ਕਿ ਵੀ ਅਨਫਿਊਚਰ ਕੁਝ ਹੋ ਗਿਆ ਇਹਦਾ ਜਾਂ ਇਨਬੈਲੈਂਸ ਹੋ ਗਿਆ, ਕੁਝ ਵੀ ਹੋ ਗਿਆ, ਉਹ ਪਲਟ ਗਿਆ। ਸਾਢੇ ਪੰਜ ਪੌਣੇ ਕੁ ਛੇ ਵਜੇ ਦੀ ਘਟਨਾ ਕੀ ਇਹ। ਤੇ ਸਾਢੇ ਕੁ ਪੰਜ ਵਜੇ ਤੋਂ ਬਾਅਦ ਜਿੱਦਾਂ ਸਾਰੇ ਇਕੱਠੇ ਹੋਏ ਆ, ਲੋਕ ਇਕੱਠੇ ਹੋਏ ਆ, ਪੁਲਿਸ ਪ੍ਰਸ਼ਾਸਨ ਤੇ ਜਿਹੜੀ ਆ ਆਪਣਾ ਪੰਜਾਬ ਸਰਕਾਰ ਦੀ ਟਰਾਂਸਪੋਰਟ ਅ, ਹੈਗੀ ਚੱਲੀ ਹੋਈ ਆ ਫੋਰਸ, ਉਹਦੇ ਥਰੂ ਹੁਣ ਡਰਾਈਵਰ ਨੂੰ ਇੱਕ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਤੇ ਲਗਭਗ ਡਰਾਈਵਰ ਸਹੀ ਹੈ ਤੇ ਉਹਨੂੰ ਹੁਣ ਸਰਕਾਰੀ ਹਸਪੀਟਲ ਭਾਈ ਜੇਤਾ ਜੀ ਅਨੰਦਪੁਰ ਸਾਹਿਬ ਭੇਜਿਆ ਗਿਆ।
ਸਿਲੰਡਰਾਂ ਦੀ ਕਿਆ ਕੰਡੀਸ਼ਨ ਹੈ ਅੱਗ ਲੱਗਣ ਦੀ? ਜਿੱਦਾਂ ਪਹਿਲਾਂ ਸੀਗੀਆਂ ਅੱਗ ਲੱਗ ਰਹੀ ਸੀ, ਕਿੱਦਾਂ ਕਿੱਦਾਂ ਹੁਣ ਅੱਗ ਤੇ ਕਾਬੂ ਪਾ ਲਿਆ ਫਾਇਰ?
ਅੱਗ ਲੱਗਣ ਤੇ ਬਚਾਅ ਹੈ, ਫਾਇਰ ਬ੍ਰਿਗੇਡ ਦੀਆਂ ਮਸ਼ੀਨਾਂ ਆ ਗਈਆਂ, ਫਿਲਹਾਲ ਹਾਲੇ ਬਚਾਅ ਹੈ ਜੀ।
ਲੱਗਿਆ ਬੰਦੇ ਨੂੰ ਕੱਢਣ ਨੂੰ।
ਗੱਡੀ ਪਲਟ ਗਈ ਜੀ, ਟਾਈਮ ਘੱਟੋ ਘੱਟ ਅੱਧਾ ਘੰਟਾ ਵੀਹ ਮਿੰਟ ਲੱਗ ਕੇ ਗਏ ਘੱਟੋ ਘੱਟ ਅੱਧਾ ਘੰਟਾ।
ਠੀਕ ਹੈ ਬੰਦਾ ਜੀ ਉਦਾਂ?
ਹਾਂ, ਠੀਕ ਹੈ, ਹਸਪਤਾਲ ਲੈ ਚੱਲੇ ਇਹਨੂੰ।
ਠੀਕ ਹੈ ਜੀ।
ਚਲੋ, ਓਕੇ।
ਇਹ ਜਿਹੜਾ ਹੈ ਨਾ ਇੱਕ ਗੈਸ ਦਾ ਟਰਾਲਾ ਆ ਰਿਹਾ ਸੀਗਾ ਆਪਣਾ ਬੁੰਗਾ ਸਾਈਡ ਤੋਂ। ਇਹ ਜਦੋਂ ਸਾਢੇ ਕੁ ਪੰਜ ਵਜੇ ਇੱਥੇ ਕਿਤੇ ਅ, ਜਾਣੀ ਕਿ ਵੀ ਅਨਫਿਊਚਰ ਕੁਝ ਹੋ ਗਿਆ ਇਹਦਾ ਜਾਂ ਇਨਬੈਲੈਂਸ ਹੋ ਗਿਆ, ਕੁਝ ਵੀ ਹੋ ਗਿਆ, ਉਹ ਪਲਟ ਗਿਆ। ਸਾਢੇ ਪੰਜ ਪੌਣੇ ਕੁ ਛੇ ਵਜੇ ਦੀ ਘਟਨਾ ਕੀ ਇਹ। ਤੇ ਸਾਢੇ ਕੁ ਪੰਜ ਵਜੇ ਤੋਂ ਬਾਅਦ ਜਿੱਦਾਂ ਸਾਰੇ ਇਕੱਠੇ ਹੋਏ ਆ, ਲੋਕ ਇਕੱਠੇ ਹੋਏ ਆ, ਪੁਲਿਸ ਪ੍ਰਸ਼ਾਸਨ ਤੇ ਜਿਹੜੀ ਆ ਆਪਣਾ ਪੰਜਾਬ ਸਰਕਾਰ ਦੀ ਟਰਾਂਸਪੋਰਟ ਅ, ਹੈਗੀ ਚੱਲੀ ਹੋਈ ਆ ਫੋਰਸ, ਉਹਦੇ ਥਰੂ ਹੁਣ ਡਰਾਈਵਰ ਨੂੰ ਇੱਕ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਤੇ ਲਗਭਗ ਡਰਾਈਵਰ ਸਹੀ ਹੈ ਤੇ ਉਹਨੂੰ ਹੁਣ ਸਰਕਾਰੀ ਹਸਪੀਟਲ ਭਾਈ ਜੇਤਾ ਜੀ ਅਨੰਦਪੁਰ ਸਾਹਿਬ ਭੇਜਿਆ ਗਿਆ।
ਸਿਲੰਡਰਾਂ ਦੀ ਕਿਆ ਕੰਡੀਸ਼ਨ ਹੈ ਅੱਗ ਲੱਗਣ ਦੀ? ਜਿੱਦਾਂ ਪਹਿਲਾਂ ਸੀਗੀਆਂ ਅੱਗ ਲੱਗ ਰਹੀ ਸੀ, ਕਿੱਦਾਂ ਕਿੱਦਾਂ ਹੁਣ ਅੱਗ ਤੇ ਕਾਬੂ ਪਾ ਲਿਆ ਫਾਇਰ?
ਅੱਗ ਲੱਗਣ ਤੇ ਬਚਾਅ ਹੈ, ਫਾਇਰ ਬ੍ਰਿਗੇਡ ਦੀਆਂ ਮਸ਼ੀਨਾਂ ਆ ਗਈਆਂ, ਫਿਲਹਾਲ ਹਾਲੇ ਬਚਾਅ ਹੈ ਜੀ।